ਇੱਕ ਪਿੰਡ ਵਿੱਚ ਇੱਕ ਤਾਂ ਬਾਣੀਆਂ ਤੀ, ਇੱਕ ਜੱਟ ਦੀ ਲਿਹਾਜ਼ ਤੀ, ਪੂਰੀ ਲਿਹਾਜ਼ ਤੇ ਉਹਨਾਂ ਦੀ ਆਪ 'ਚ। ਉਦੋਂ ਭਾਈ ਉਹ ਸਮੇਂ 'ਚ ਕਈ ਕਈ ਉਹਨਾਂ ਦੇ ਭਾਈ ਜਵਾਕ ਤੇ ਕੁੜੀਆਂ ਤੇ ਦੋ ਦੋ ਚਾਰ ਚਾਰ, ਇੱਕ ਦੋ ਦੋ ਮੁੰਡੇ ਤੇ। ਉਦੋਂ ਕੁੜੀਆਂ ਚਰਖੇ ਕੱਤਦੀਆਂ ਹੁੰਦੀਆਂ, ਚਰਖੇ ਕੱਤਦੀਆਂ ਰਾਤ ਨੂੰ, ਰੂਰਾਂ ਕੱਤਦੀਆਂ ਵੱਧ ਤੀ ਪਕਾ ਪਕੂੰਦੀ, ਫਿਰ ਦਿਨੇ ਦੋਨੇ ਟਾਈਮ ਲੱਗਦਾ, ਰਾਤ ਨੂੰ ਕੁੜੀਆਂ ਇਕੱਠੀਆਂ ਹੋ ਕੇ ਕੱਤ ਲੈਂਦੀਆਂ। ਉਹ ਕੱਤਦਿਆਂ ਕੱਤਦਿਆਂ ਭਾਈ ਉਹ ਬਾਣੀਆਂ ਦੀਆਂ ਕੁੜੀਆਂ ਦਾ ਕਈ ਕੋਈ ਉਹ ਜ਼ਿਮੀਂਦਾਰਾਂ ਦੀਆਂ, ਉਹਨਾਂ 'ਚ ਆਪ 'ਚ ਇੱਕ ਕੁੜੀਆਂ ਦੀ ਸਾਹਮਣੇ ਪੂਰੀ ਲਿਹਾਜ਼ ਬਣ ਗਈ, ਪੈ ਗਈ। ਉਹ ਕੁੜੀਆਂ ਨੇ ਭਾਈ ਚੁੰਨੀ ਵਟਾ ਲਈ ਵੀ ਆਪਾਂ ਭੈਣਾਂ ਭੈਣਾਂ ਭਾਈ, ਵੀ ਆਪਾਂ ਜਦੋਂ ਵਿਆਹੀਆਂ ਵੀ ਗਈਆਂ ਆਪਾਂ ਫੇਰ ਵੀ ਵਰਤਿਆ ਕਰਾਂਗੇ ਹਾਂ, ਆਪ 'ਚ ਵਿਆਹ ਸ਼ਾਦੀ ਵੀ ਸੱਦਿਆ ਕਰਾਂਗੇ, ਪੂਰਾ ਵਰਤਿਆ ਕਰਾਂਗੇ।
ਇੱਕ ਦੂਜੇ ਨਾਲ।
ਕਹਿੰਦੇ ਵੀ ਠੀਕ ਹੈ। ਚੱਲ ਉਹਨੇ ਲਿਹਾਜ਼ ਪਈ ਹੌਲੀ ਹੌਲੀ ਭਾਈ ਉਹ ਕੁੜੀਆਂ ਵਿਆਹੀਆਂ ਵੀ ਗਈਆਂ, ਵਿਆਹੀਆਂ ਗਈਆਂ ਲਵੇ ਲਵੇ ਪਿੰਡਾਂ 'ਚ ਵਿਆਹੀਆਂ ਗਈਆਂ। ਉਹ ਕਹਿੰਦੇ ਵੀ ਅੱਗੇ ਹੁੰਦੇ ਜਿਹੜੇ ਕੋਈ ਜ਼ਿਮੀਂਦਾਰਾਂ ਨੂੰ ਪੈਸਾ ਪੂਸਾ ਹਰੇਕ ਲਵੇ ਕਿਸੇ ਲਵੇ ਹੁੰਦਾ ਹੀ ਨਹੀਂ, ਜੇ ਲੋੜ ਪੈਂਦੀ ਹੈ ਸਾਹੂਕਾਰਾਂ ਤੋਂ ਹੀ ਵਰਤਦੇ ਸਾਹਮਣੇ ਹਰੇਕ ਜ਼ਿਮੀਂਦਾਰ, ਹੌਲੀ ਹੌਲੀ ਫਿਰ ਮੋੜ ਦਿੰਦਾ ਆ। ਹੁਣ ਤਾਂ ਆਪਣੇ ਪਿੰਡਾਂ ਪੁੰਡਾਂ 'ਚ ਵੀ ਜਿੱਥੋਂ ਮਰਜ਼ੀ ਮਿਲ ਜਾਂਦੇ ਨੇ, ਉੱਧਰ ਉੱਧਰ ਲੈ ਲੈਣੇ ਉੱਧਰ, ਤੇ ਉਦੋਂ ਇਕੱਲੇ ਬਾਣੀਆਂ ਤੋਂ ਹੀ ਮਿਲਦਾ। ਉਹ ਜਦੋਂ ਬਹਿ ਗਈਆਂ ਬਾਣੀਆਂ ਦਾ ਉਸ ਪਿੰਡਾਂ ਦੇ ਲਵੇ ਲਾਉਣੇ ਚੱਲਦਾ ਤੇ ਲੈਣ ਦੇਣਾ। ਉਹ ਕਹਿੰਦਾ ਵੀ ਅਗਰਾਹੀ ਨੂੰ ਜਾਣਾ ਹੈ ਬਾਣੀਆਂ ਕਹਿੰਦਾ। ਉਹ ਬਾਣੀਆਂ ਦੀ ਕੁੜੀ ਕਹਿੰਦੀ ਵੀ ਉੱਥੇ ਤੇਰੀ ਸਾਲੀ ਹੈ, ਨਾਲੇ ਉਹ- ਉੱਥੇ ਮਿਲ ਜੀ, ਨਾਲ ਤੂੰ ਰੋਟੀ ਟੁੱਕ ਛਕ ਲੇਗਾ, ਫਲਾਣੀ ਉਹਦੇ ਨਾਂ ਹੈ, ਤੇਰੀ ਸਾਲੀ ਆ, ਉਹਨਾਂ ਦੇ ਵਗ ਜੀ, ਮੈਂ ਰਾਤ ਕੱਟੇ। ਕਹਿੰਦਾ ਚੰਗਾ। ਉਹਨੇ ਭਾਈ ਘੋੜੀ ਹੱਕੀ, ਬਹਿ ਗਿਆ, ਜਾ ਕੇ ਬਹੀਆਂ ਆਪਦੀਆਂ, ਜਾ ਕੇ ਭਾਈ ਜਾ ਕੇ ਉਹਨੇ ਘਰੇ ਘੋੜੀ ਬੰਨ੍ਹਤੀ ਸਾਡੂ ਦੇ ਆਪਦੇ ਦੇ। ਆਓ ਆਓ ਕਰੀ ਉਹ ਭਾਈ ਜਾਣਦੇ ਤੇ ਜਦੋਂ ਕੁੜੀਆਂ ਤਾਂ ਮੇਰਾ ਮਤਲਬ ਹੋਇਆ ਪੂਰਾ ਵੀ ਇਹ ਤੇਰਾ ਸਾਡੂ ਹੈ, ਆ ਵੀ ਸਾਡੂ ਆ, ਮਿਲੇ ਗਲੇ ਪੂਰਾ ਪੂਰੀ ਉਹ ਲਾਲੇ ਦੀ ਸੇਵਾ ਕਰੀ। ਦਿਨੇ ਉਹ ਫਿਰ ਵਾ ਕੇ ਆਪਦੀ ਗਰਾਹੀ ਕਰਨ, ਫਿਰ ਰਾਤ ਨੂੰ ਉੱਥੇ ਰਹਿ ਗਿਆ ਵੀ ਚਲ ਉਹਨਾਂ ਨੇ ਰੱਖ ਲਿਆ, ਪੂਰੀ ਸੇਵਾ ਕਰੀ। ਉਹ ਜ਼ਿਮੀਂਦਾਰਾਂ ਤੋਂ ਇਹੀ ਸੇਵਾ ਹੁੰਦੀ, ਦੁੱਧ ਵੱਧ ਹੁੰਦਾ ਵੱਧ ਘਿਓ ਘੂ ਇਹੀ ਸੇਵਾ ਹੁੰਦੀ। ਅੱਗੇ ਵਾਲਾ ਸ਼ਰਾਬ ਸਰੂਪ ਦਾ ਨਹੀਂ ਸੀ ਬੜਾ ਹੁੰਦਾ, ਚਾਹ ਵੀ ਘੱਟ ਹੁੰਦੀ, ਚਾਹ ਦੇ ਸਮੇਂ ਵੀ ਦੁੱਧ ਦਹੀਂ ਮੱਖਣੀ ਮੁਖਣੀ ਪੂਰਾ ਜ਼ੋਰ ਲਾਇਆ ਬਾਣੀਏ ਤੇ ਵੀ ਆਪਣਾ ਰਿਸ਼ਤੇਦਾਰ ਹੈ। ਕਈ ਛੇ ਮਹੀਨੇ ਉਹ ਆਪਦੀ ਅਗਰਾਹੀ ਕਰਦਾ ਰਿਹਾ, ਕਿਸੇ ਮਿਲ ਗਏ ਕਿਸੇ ਰਹਿ ਗਏ। ਗਾਹਾਂ ਆ ਗਿਆ ਕੱਤਾ, ਕੱਤਾ ਆਇਆ ਹੋਇਆ ਭਾਈ ਉਹਦੀ ਪਕਾ ਉਹ ਉਹ ਕਰੀ ਪਈ ਪਕਾ ਸਾਲਾ ਵੀ ਵੇਚਣ ਚੱਲਾਂਗੇ ਪਕਾ। ਅੱਗੇ ਗੱਡਿਆਂ 'ਚ ਜਾਂਦੇ, ਗੱਡਿਆਂ 'ਚ ਮੰਡੀ 'ਚ ਲੈ ਜਾਂਦੇ, ਹੋਰ ਕੋਈ ਸਾਧਨ ਨਹੀਂ ਸੀ। ਉਹਨਾਂ ਨੇ ਗੱਡੇ ਭਾਲੇ, ਕਹਿੰਦੇ ਵੀ ਉਹ ਫਲਾਣੇ ਸ਼ਹਿਰ ਹੀ ਲੈ ਜਾਓ।
ਨਾਲੇ ਉੱਥੇ ਸਾਹਮਣੇ ਆਪਣੇ ਸਾਡੂ ਨੂੰ ਮਿਲਿਆ, ਉਹਦੇ ਘਰ ਵਾਲੀ ਕਹਿੰਦੀ ਤੇਰਾ ਸਾਡੂ ਨੇ ਉਹਨਾਂ ਦੇ ਜਾਈ ਵੀ ਉੱਥੇ ਜਾਉਂ। ਕਹਿੰਦੇ ਹਾਂ। ਗਏ ਹੋਏ ਪਕਾ ਤਾਂ ਜਾ ਕੇ ਭਾਈ ਉਹ ਵਿਕ ਗਈ, ਪਹਿਲੀ ਤੁਲ ਗਈ। ਚੱਲ ਜਾਂਦੇ ਨੂੰ ਉਹ ਕਹਿੰਦਾ ਯਾਰ ਮੈਨੂੰ ਇੱਥੇ ਇੱਕ ਫਲਾਣਾ ਬਾਣੀ ਹੈ, ਉਹਦਾ ਦੁਕਾਨ ਦੱਸ, ਘਰ ਹੈ ਜਾਂ ਦੁਕਾਨ ਕੋਈ ਘਰ ਕਿੱਥੇ ਗਾ ਉਹਦਾ, ਮੰਡੀ ਚੋਂ ਪੁੱਛਿਆ ਉਹ ਕਿਸੇ ਨੂੰ। ਉਹ ਕਹਿੰਦੇ ਵੀ ਉਹਦਾ ਘਰ ਤੈਨੂੰ ਦੁਕਾਨ ਦੱਸ ਦਿੰਦੇ ਆ। ਕਹਿੰਦੇ ਉਹ ਜਿਹੜੀ ਫਲਾ ਦੁਕਾਨ ਦੀ ਨਾ ਤੈਨੂੰ ਨਿਸ਼ਾਨੀ ਦੱਸਤੀ, ਫਲਾਣੇ ਰੰਗ ਦਾ ਬੋਰਡ ਲੱਗਿਆ, ਪੂਰੀ ਦੁਕਾਨ ਚੱਲਦੀ ਆ ਉਹਦੀ, ਵੱਡੀ ਦੁਕਾਨ ਹੈ, ਉੱਥੇ ਵਗ ਜਾ, ਉਹ ਆਪ ਹੀ ਉਹ ਸਾਮਾ ਬੰਦਾ। ਕਹਿੰਦਾ ਚੰਗਾ। ਜੱਟ ਤਾਂ ਭਾਈ ਉਹਨਾਂ ਦੇ ਘਰੇ ਉੱਥੇ ਦੁਕਾਨ ਤੇ ਵਗ ਗਿਆ। ਕਹਿੰਦਾ ਹੋਰ ਵੀ ਸੇਠ ਸਾਹਿਬ? ਉਹਨੇ ਵੀ ਕਹਤਾ ਠੀਕ ਹੈ। ਉਹਨੇ ਤਾਂ ਊਈਂ ਬਦਲ ਗਿਆ, ਗੱਲ ਹੀ ਨਾ ਕਰੀ। ਹਾਂ ਕੀ ਲੈਣਾ ਉਹਨੂੰ ਕਹਿੰਦਾ। ਉਹ ਕਹਿੰਦਾ ਮੈਂ ਕੀ ਲੈਣਾ, ਮੈਂ ਤਾਂ ਤੈਨੂੰ ਮਿਲਣਾ ਹੈ ਯਾਰ, ਸਾਡੂ ਆ ਮੈਂ ਤਾਂ ਤੇਰਾ ਸਾਡੂ ਆ, ਮੈਂ ਤਾਂ ਤੈਨੂੰ ਮਿਲਣਾ ਹੈ। ਹੂੰ ਸਾਡੂ ਜੱਟ ਨਹੀਂ ਹੁੰਦੇ, ਜੱਟਾਂ ਦੇ ਜੱਟ ਸਾਡੂ ਹੁੰਦੇ ਨੇ, ਬਾਣੀਆਂ ਦਾ ਬਾਣੀਆਂ ਸਾਡੂ, ਤੂੰ ਮੇਰਾ ਸਾਡੂ ਕਿਵੇਂ ਲੱਗਿਆ? ਮੇਰਾ ਸਾਡੂ ਤਾਂ ਉਹ ਬਾਣੀਆਂ, ਉਹ ਜੱਟਾਂ ਦੇ ਜੱਟ ਨਾ ਬਈ, ਇਹ ਤੂੰ ਮੇਰਾ ਕੋਈ ਸਾਡੂ ਨਹੀਂ। ਕਹਿੰਦਾ ਯਾਰ ਇਹ ਤਾਂ ਬਦਲ ਗਿਆ ਵੀ ਯਾਰ ਬਾਣੀਆਂ। ਕਹਿੰਦਾ ਚੰਗਾ, ਮੈਂ ਤਾਂ ਲੈਣ ਵਾਲਾ ਕੀ ਆ, ਮੈਂ ਤਾਂ ਤੈਨੂੰ ਮਿਲਣ ਹੀ ਆਇਆ ਸੀ, ਚੱਲ ਛੱਡ ਤੇਰੀ ਮਰਜ਼ੀ ਹੈ। ਉਹਨੇ ਆਖਿਆ ਚੱਲ ਇਹਨੂੰ ਤਾਂ ਛੱਡ ਯਾਰ, ਇਹਦੇ ਘਰੇ ਤਾਂ ਮਿਲ ਕੇ ਆਈਏ ਆਪਣੀ ਸਾਲੀ ਨੂੰ। ਉਹ ਉੱਥੇ ਹੋਰ ਕਿਸੇ ਨੂੰ ਫਿਰਦਾ ਬੰਦਾ ਸੀ, ਜਿਵੇਂ ਆਪਾਂ ਫਿਰਦੇ ਹੁੰਦੇ ਨੇ ਧਾਨਕ ਜੇ ਸਾਹਮਣੇ ਮੰਡੀਆਂ 'ਚ। ਉਹ ਕਹਿੰਦਾ ਵੀ ਮੈਨੂੰ ਤੂੰ ਇਹ ਲਾਲੇ ਦਾ ਘਰ ਦੱਸ ਕਿਹਾ, ਆਹ ਫੜ ਠਿਆਨੀ, ਠਿਆਨੀ ਦੇਤੀ ਉਹਨੂੰ। ਕਹਿੰਦਾ ਵੀ ਚੰਗਾ ਚੱਲ ਮੈਂ ਦੱਸਿਆ ਆਉਣਾ। ਠਿਆਨੀ ਲੈ ਕੇ ਉਹਨੇ ਭਾਈ ਉਹਦਾ ਘਰ ਦੱਸਿਆ ਆ ਵੀ ਆਹ ਘਰ ਹੈ ਉਹਦਾ। ਉਹ ਤਾਂ ਵਗ ਗਿਆ ਅੰਦਰ। ਅੰਦਰ ਜਦੋਂ ਭਾਈ ਉਹ ਲਾਲਿਆਂ ਦੀ ਕੁੜੀ ਨੇ ਜਾਣ ਦੀ ਸਿਆਣ ਲਿਆ ਵੀ ਠੀਕ ਹੈ, ਸਤਿ ਸ੍ਰੀ ਅਕਾਲ ਆਪਣੇ ਬਹਿ ਗਏ। ਔਰ ਅਮਰ ਭਈਆ ਪੁੱਛਿਆ ਉਹਨੇ ਵਧੀਆ ਵੀ ਆਪਾਂ ਸਾਡਾ ਮੇਰਾ ਉਹ ਹੈ ਭਣੋਈਆ ਹੈ ਵੀ ਭੈਣਾਂ ਬਣੀਆਂ ਹੋਈ ਤਾਂ। ਉਹ ਕਹਿੰਦੀ ਬਹਿ ਜਾ, ਪੂਰੀ ਸੇਵਾ ਕਰੀ। ਉਹ ਉਹਨੂੰ ਦੱਸਦਾ ਹੁੰਦਾ ਆ ਕੇ ਲਾਲੀ ਨੂੰ ਘਰੇ ਵੀ ਜ਼ਿਮੀਂਦਾਰ ਨੇ ਮੇਰੀ ਸੇਵਾ ਬਹੁਤ ਕਰੀ, ਜਿਹੜੀ ਤੇਰੀ ਭੈਣ ਬਣੀ ਹੋਈ ਆ ਉਹਨਾਂ ਨੇ ਸੇਵਾ ਦੋਨਾਂ ਜਣੇ ਪੂਰੀ ਸੇਵਾ ਕਰੀ, ਦੁੱਧ ਘਿਓ ਮੱਖਣੀ ਦਹੀਂ ਦੁਹੀਆਂ ਲੱਸੀਆਂ, ਕਹਿੰਦਾ ਮੇਰੇ ਪੂਰੀ ਸੇਵਾ ਕਰਦੇ ਨੇ। ਉਹ ਜਦੋਂ ਭਾਈ ਜਦੋਂ ਉਹ ਉਹਨੇ ਵੀ ਸਿਆਣ ਲਿਆ ਵੀ ਚੰਗਾ ਬਹਿ ਜਾ, ਉਹਨੇ ਵੀ ਪੂਰੀ ਸੇਵਾ ਕਰੀ ਲਾਲੀ ਨੇ, ਬਾਣੀਆਂ ਦੀ ਕੁੜੀ ਨੇ ਵਧੀਆ ਦੁੱਧ ਪਾਇਆ, ਚਾਹ ਤੂੰ ਪਿਆਈ, ਦੁੱਧ ਪਿਆਇਆ, ਆਥਣ ਹੋ ਗਿਆ, ਰਹਿ ਗਿਆ ਜੱਟ। ਉਹ ਕਹਿੰਦੀ ਵੀ ਜੱਟ ਨੂੰ ਕਹਿੰਦੀ ਜਦੋਂ ਆਥਣ ਹੋ ਗਿਆ, ਉਹ ਤਾਂ ਹਨੇਰੇ ਹੋਏ ਆਉਂਦਾ ਉਹ ਲਾਲਾ ਤਾਂ ਦੁਕਾਨ ਬੰਦ ਕਰਕੇ। ਲੈ ਕਹਿੰਦੀ ਤੂੰ ਐਂ ਕਰ ਵੀ ਆਹ ਰਾਹਦਾਰੀ 'ਚ ਤੇਰਾ ਡਾਤਾ ਮੰਜਾ, ਤੂੰ ਪੈ ਜਾ ਇੱਥੇ, ਵੀ ਅਸੀਂ ਤਾਂ ਹੁਣ ਤਾਹਾਂ ਚਵਾਰੇ 'ਚ ਪਾਵਾਂਗੇ, ਅਸੀਂ ਤਾਂ ਉੱਥੇ ਪੈਣਾ ਬਾਹਰ ਡਾ ਕੇ, ਤੂੰ ਇੱਥੇ ਪੈ ਜਾ। ਜਦੋਂ ਆਇਆ ਬਾਣੀਆਂ, ਜਦੋਂ ਆਇਆ ਬਾਣੀਆਂ, ਕਹਿੰਦੀ ਇਹ ਤੇਰੇ ਨਾਲ ਐ ਕਰੀਐ ਵੀ ਉਹ ਤਾਂ ਮੈਨੂੰ ਤਾਂ ਸਿਆਣੇ ਨਹੀਂ, ਉਹ ਤਾਂ ਮੈਨੂੰ ਐਂ ਕਹਿੰਦਾ। ਕਹਿੰਦੀ ਕੋਈ ਨਾ। ਜਦੋਂ ਆਇਆ ਕਹਿੰਦੀ ਬਾਣੀਆਂ ਕਹਿੰਦੀ ਘਰੇ ਫਿੱਡੇ ਉਹਦੇ ਚਾਰ ਮਾਰੀ ਸਿਰ 'ਚ ਜੁੱਤੀਆਂ। ਕਹਿੰਦਾ ਚੰਗਾ। ਕਹਿੰਦੀ ਅਸੀਂ ਤਾਂ ਪੈਂਦੇ ਤਾਂ ਜਾ ਕੇ। ਉਹ ਤਾਂ ਪੈ ਗਿਆ ਭਾਈ ਦੁਕਾਨ ਬੰਦ ਕਰਕੇ ਬਾਣੀਆਂ ਤਾਂ ਆ ਗਿਆ ਮੂੰਹ ਹਨੇਰੇ ਹੋਏ ਹਨੇਰੇ ਹੋਏ ਦੁਕਾਨਾਂ ਬੰਦ ਕਰਦੇ ਨੇ। ਜਦੋਂ ਆ ਕੇ ਉਹਨੇ ਖੋਲਿਆ ਬਾਹਰ, ਉਹ ਤਾਂ ਆਪਦਾ ਹੁਣ ਤਾਹਾਂ ਪੈ ਗਈਆਂ ਉੱਚੇ ਥਾਂ ਚੜ੍ਹ ਕੇ ਚਵਾਰੇ 'ਚ। ਉਹ ਤਾਂ ਇਕੱਲੇ ਹੀ ਪਿਆ ਸੀ ਜੱਟ। ਜੱਟ ਅੱਗੇ ਰੱਖਦੇ ਧੌੜੀ ਦੀਆਂ ਜੁੱਤੀਆਂ ਨਰੋਈਆਂ, ਉਹ ਕਰੜੀ ਵੀ ਹੁੰਦੀ ਧੌੜੀ ਦੀ ਜੁੱਤੀ। ਜਦੋਂ ਬਾਣੀਏ ਨੇ ਖੋਲਿਆ ਬਾਹਰ, ਉਹਨੇ ਤਾਂ ਉੱਠਿਆ ਮੰਜੇ ਤੋਂ, ਬਾਣੀਏ ਦੇ ਸਿਰ 'ਚ ਤਿੰਨ ਚਾਰ ਮਾਰੀਆਂ ਜੁੱਤੀਆਂ, ਬਾਣੀਆਂ ਦਾ ਮਾਰੇ ਚੰਗਿਆੜਾਂ, ਕੱਢਤਾ ਬਾਹਰ, ਭੱਜ ਗਿਆ। ਓ ਹੋ ਹੋ ਹੋ, ਬਾਣੀਆਂ ਕਹਿੰਦਾ ਵੀ ਆਪਾਂ ਤਾਂ ਘਰ ਭੁੱਲ ਗਏ, ਆਪਾਂ ਤਾਂ ਕਹਿੰਦੇ ਜੱਟਾਂ ਦੀ ਆਬੜੇ ਚਾਹੁੰਦੀ ਲੱਗੀ। ਕਹਿੰਦਾ ਆਪਦੇ ਮਨ 'ਚ ਕਿਹਾ, ਕਹਿੰਦਾ ਆਪਾਂ ਤਾਂ ਜੱਟ ਦੇ ਆਬੜੇ ਭਾਵੇਂ ਦਾ ਕੁੱਟ ਤੇ ਨਾਲ। ਭਾਈ ਉਹ ਪਰਾਂ ਦੂਰ ਵਗ ਗਿਆ, ਫਿਰ ਦੂਰ ਗਿਆ, ਉੱਥੇ ਪੰਡਤਾਂ ਦਾ ਮੁੰਡੇ ਦੀ ਦੁਕਾਨ ਸੀ, ਉਹਨੂੰ ਜਾਣਦੇ ਹੁੰਦੇ, ਉਹਨੂੰ ਮਾਰੀ ਹਾਕ, ਕਹਿੰਦਾ ਯਾਰ ਉਰੇ ਬਾਹਰ ਖੋਲੀ ਖੜਾ ਲਿਆ। ਕਹਿੰਦਾ ਕੀ ਗੱਲ ਹੈ ਸੇਠਾ? ਕਹਿੰਦਾ ਮੈਨੂੰ ਤਾਂ ਲੱਗੀ ਚਾਹੁੰਦੀ, ਮੈਨੂੰ ਤਾਂ ਮੇਰੇ ਘਰ ਦਾ ਨਹੀਂ ਪਤਾ ਲੱਗਦਾ, ਮੈਂ ਤਾਂ ਘਰੇ ਆਪਦੇ ਮੈਨੂੰ ਘਰ ਦੱਸ ਕੇ ਆ, ਆਹ ਫੜ ਇੱਕ ਰੁਪਈਆ ਤੇਰਾ ਤੈਨੂੰ ਦਿੱਤਾ। ਕਹਿੰਦਾ ਮੇਰੇ ਘਰੇ ਦੱਸਿਆ। ਕਹਿੰਦਾ ਚੱਲ। ਕਹਿੰਦਾ ਘਰੇ ਨਹੀਂ ਮੈਂ ਵੜਨਾ, ਇੰਨਾ ਮੈਨੂੰ ਟਾਈਮ ਨਹੀਂ, ਮੈਂ ਤੈਨੂੰ ਘਰ ਦੱਸਿਆ ਫਿਰ ਤੂੰ ਆ ਜੀ। ਕਹਿੰਦਾ ਚੰਗਾ। ਪੰਡਤਾਂ ਨੇ ਪੰਡਤ ਨੇ ਤਾਂ ਜਾ ਕੇ ਕਹਿੰਦਾ ਦਿਖਾ ਘਰ ਫਲਾਣੇ ਦਾ, ਜੇ ਤੈਨੂੰ ਚਾਹੁੰਦੀ ਲੱਗੀ ਤੈਨੂੰ ਦੱਸਦਾ, ਆਹ ਫਲਾਣੇ ਦਾ, ਫਲਾਣੇ ਦਾ, ਪੰਜ ਛੇ ਘਰਾਂ ਦੇ ਨਾਂ ਗਿਣਿਆ ਕੇ ਆਹ ਕਹਿੰਦਾ ਉਹਦੇ ਲਵੇ ਤੇਰਾ ਘਰ ਹੈ, ਖੋਲ ਲੈ ਬਾਹਰ ਆਪਦਾ ਵਗ ਜਾ, ਮੈਂ ਜਾਣਾ। ਹੋਰ ਜ਼ਿਆਦੇ ਹਨੇਰਾ ਹੋ ਗਿਆ ਜ਼ਿਆਦੇ। ਉਹ ਤਾਂ ਜਦੋਂ ਭਾਈ ਦੁਬਾਰੇ ਉਹਨੇ ਬਾਹਰ ਫੇਰ ਖੋਲ ਕੇ ਅੰਦਰ ਵੜਿਆ, ਜੱਟ ਨੂੰ ਤਾਂ ਪਤਾ ਹੀ, ਜੱਟ ਤਾਂ ਫੇਰ ਉੱਠਿਆ, ਤਿੰਨ ਚਾਰ ਮਾਰੇ ਫੱਡੇ ਸਿਰ 'ਚ, ਬਾਣੀਆਂ ਫੇਰ ਭੱਜ ਗਿਆ ਬਾਹਰ ਛੜਾ ਕੇ। ਕਹਿੰਦਾ ਯਾਰ ਉਹ ਵੀ ਮਖੌਲ ਕਰ ਗਿਆ ਬਾਹਮਣ ਵੀ, ਇਹ ਵੀ ਕਿਸੇ ਦੇ ਘਰੇ ਹੋਰ ਹੀ ਵਾੜ ਗਿਆ ਯਾਰ। ਫੇਰ ਦੂਏ ਪਾਸੇ ਭੱਜ ਗਿਆ, ਇੱਧਰ ਭੱਜਿਆ, ਉੱਥੇ ਉਹ ਮਿਸਤਰੀ ਤੇ ਮਿਸਤਰੀਆਂ ਦੀ ਦੁਕਾਨ ਤੇ ਕੰਮ ਕਰਦੇ, ਉਹਨਾਂ ਨੂੰ ਕਹਿੰਦਾ ਵੀ ਯਾਰ ਮੈਂ ਮੈਨੂੰ ਲੱਗੀ ਚਾਹੁੰਦੀ, ਮੈਨੂੰ ਮੇਰਾ ਘਰ ਦੱਸ ਕੇ ਆ, ਆਹ ਫੜ ਇੱਕ ਰੁਪਈਆ। ਮਿਸਤਰੀਆਂ ਦਾ ਮੁੰਡਾ ਦੀ ਕਹਿੰਦਾ ਚੱਲ ਚੱਲ ਸੱਜਣ। ਕਹਿੰਦਾ ਮੈਂ ਘਰੇ ਨਹੀਂ, ਬਾਹਲਾ ਟਾਈਮ ਨਹੀਂ, ਮੈਂ ਤਾਂ ਤੈਨੂੰ ਘਰ ਘਰ ਦੱਸ ਕੇ ਆਊਂ, ਕਿਤੇ ਉੱਤੇ ਕਹੇ ਕਹਾਂ ਜਾ ਬਹੁ ਆ ਜਾ। ਕਹਿੰਦਾ ਚੰਗਾ। ਜਦੋਂ ਭਾਈ ਉਹਨੇ ਮਿਸਤਰੀ ਕਹਿੰਦਾ ਵੀ ਆਹ ਦਿਖਾ ਘਰ ਫਲਾਣੇ ਦਾ, ਆਹ ਧਮਕੇ ਦਾ, ਧਮਕੇ ਦਾ, ਆਹ ਘਰ ਸੋਡਾ ਆ ਗਿਆ, ਜਾ ਵੜ ਜਾ। ਆਪ ਮੁੜ ਗਿਆ। ਤੀਜੀ ਗੇਲ ਫੇਰ ਜਦੋਂ ਜਾ ਕੇ ਬਾਹਰ ਖੋਲਿਆ, ਜੱਟ ਤਾਂ ਉੱਠਿਆ ਉਹੀ ਫੇਰ ਚੱਕਰ, ਫੇਰ ਗੁੱਸਾ ਦੀ ਜੱਟ ਨੂੰ, ਫੇਰ ਦੇ ਸਿਰ 'ਚ ਫਿੱਡਾ, ਦੇ ਸਿਰ 'ਚ, ਫੇਰ ਬਾਣੀਆਂ ਦਾ ਭੱਜ ਗਿਆ। ਉਹ ਕਹਿੰਦਾ ਵੀ ਅੱਜ ਨਹੀਂ ਆਪਾਂ ਨੂੰ ਘਰ ਸਮਝਦਾ, ਤਾਂ ਕਿਸੇ ਦਾ ਹੋਰ ਹੀ ਆ ਘਰ। ਜਾ ਕੇ ਦੁਕਾਨ 'ਚ ਪੈ ਗਿਆ, ਦੁਕਾਨ 'ਚ ਹੀ ਪੈ ਗਿਆ, ਉੱਥੇ ਰਾਤ ਕੱਟੀ, ਘਰੇ ਤਾਂ ਆਈ ਨਾ ਉਹ।
ਜਦੋਂ ਦੁਬਾਰੇ ਭਾਈ ਇਹ ਤੜਕੇ ਦਿਨ ਚੜ੍ਹੇ ਉੱਠਿਆ, ਭੁੱਖਣ ਭਾਣਾ ਚੱਲ ਬਾਣੀਆਂ ਉੱਥੇ ਪੈ ਗਿਆ। ਜਦੋਂ ਆਇਆ ਬਾਣੀਆਂ ਘਰੇ, ਬਾਅਦ ਕੋਲ ਆਓ ਏ ਸਾਧੂ ਆਓ ਸਾਧੂ ਆ, ਮੇਰੇ ਮੇਰੇ ਵਰਤੇ ਬਾਣੀਆਂ ਫੇਰ ਵੀ ਸਿਆਣਾ ਤੇ ਉਹਨੂੰ ਗੱਲ ਦੱਸਿਆ ਨਾ ਵੀ ਮੈਂ ਖਾਣੀ ਮੇਰੇ ਆਹ ਗੱਲ ਹੋਈ, ਐਂ ਨਹੀਂ ਪਤਾ ਵੀ ਉਹੀ ਕਰੀ ਜਾਂਦਾ ਇਹ। ਕਹਿੰਦਾ ਫਿਰ ਤੂੰ ਮਿਲੇ ਹੀ ਨਹੀਂ ਸਾਧੂ ਆ, ਮੂੰਹ ਵੀ ਨਹੀਂ ਦਿਖਾਉਂਦਾ ਯਾਰ। ਉਹ ਤੈਨੂੰ ਮੈਂ ਕੀ ਮੂੰਹ ਦਿਖਾਵਾਂ, ਉੱਥੇ ਕਬੇਲਾ ਹੋ ਗਿਆ ਮੈਨੂੰ ਦੁਕਾਨ 'ਚ, ਮੈਂ ਤਾਂ ਤੜਕੇ ਦੀਆਂ ਮੇਰੀਆਂ ਰੋਟੀਆਂ ਬਚੀਆਂ ਪਈਆਂ ਤੀਆਂ, ਮੈਂ ਤਾਂ ਖਾ ਕੇ ਉੱਥੇ ਹੀ ਪੈ ਗਿਆ ਵੀ ਚੱਲ ਹੁਣ ਘਰੇ ਜਾਂਦੀ ਨਹੀਂ। ਉਹ ਹੁਣ ਮਿਲ ਲਿਆ, ਹੁਣ ਆਪਾਂ ਮਿਲ ਗਏ, ਮੈਨੂੰ ਨਹੀਂ ਸੀ ਪਤਾ। ਹੋਰ ਠੀਕ ਠਾਕ ਹੈ? ਕਹਿੰਦਾ ਉਹ ਕਹਿੰਦਾ ਤੂੰ ਤਾਂ ਉੱਥੇ ਪੈ ਗਿਆ, ਮੈਂ ਤੁਹਾਡੇ ਇੱਥੇ ਬਾਹਰ 'ਚ ਪੈ ਗਿਆ, ਚੱਲ ਵੀ ਇੱਥੇ ਮੈਂ ਪੈਣਾ ਵੀ ਸੁਣਨਾ ਘਰ। ਕਹਿੰਦਾ ਚੋਰ ਤਿੰਨ ਗੇਲ ਆਇਆ, ਤਿੰਨ ਗੇਲ ਕੁੱਟਿਆ ਮੈਂ ਚੋਰ, ਜੇ ਨਾ ਮੈਂ ਹੁੰਦਾ ਕਹਿੰਦਾ ਤੇਰਾ ਸਾਰਾ ਘਰ ਲੁੱਟ ਕੇ ਲੈ ਜਾਂਦਾ। ਤਿੰਨ ਗੇਲ ਵੜਿਆ ਰਾਤ ਨੂੰ ਚੋਰ, ਚੋਰੀਓਂ ਮੈਂ ਫਿਰ ਜਾਗਦਾ ਸੀ, ਮੈਂ ਸਿਰ 'ਚ ਫੱਡੇ ਲਾਇਆ ਕਰਾਂ, ਪਤਾ ਉਹਨੂੰ ਵੀ ਲੱਗਣਾ ਇਹਦਾ ਯਾਰ, ਪਤਾ ਸੀ ਉਹ ਟਾਲਦਾ ਸੀ। ਉਹ ਕਹਿੰਦਾ ਅੱਛਾ ਜੀ, ਕਹਿੰਦਾ ਵਧੀਆ ਰਿਹਾ ਤੂੰ ਤਾਂ ਫਿਰ ਚੋਰ ਟਾਲਤਾ। ਫੇਰ ਭਾਈ ਆਪ 'ਚ ਮਿਲੇ ਵਰਤੇ, ਉਹਨੇ ਗੱਲ ਉਹ ਤਾਂ ਫਿਰ ਛੇੜੀ ਨਹੀਂ ਵੀ ਕੁੱਟਿਆ ਗਿਆ, ਮੈਂ ਕਿਵੇਂ ਕੁੱਟਿਆ। ਉਹਨਾਂ ਨੇ ਫਿਰ ਉਹਦੇ ਹੱਥ ਨੇ ਜੱਟ ਦੀ ਵਧੀਆ ਸੇਵਾ ਸੂਵਾ ਕਰੀ, ਫੇਰ ਰੱਖਿਆ ਪ੍ਰੇਮ ਨਾਲ ਵੀ ਆਪਾਂ ਮਿਲਦੇ ਵਰਤਦੇ ਰਹਾਂਗੇ। ਚੱਲ ਫੇਰ ਉਹ ਕਹਿੰਦਾ ਵੀ ਮੈਂ ਤਾਂ ਜਾਣਾ ਦੁਕਾਨ ਤੇ ਰੋਟੀ ਖਾ ਕੇ, ਤੂੰ ਫਿਰ ਭਾਈ ਰੋਟੀ ਖਾ ਲੈ, ਫਿਰ ਜੇ ਤੂੰ ਕਹੇਂਗਾ ਮੈਂ ਛੱਡ ਆਊਂ। ਕਹਿੰਦਾ ਕੋਈ ਨਾ ਛੱਡ ਆਈ ਚੱਲ। ਤੇ ਉਹ ਭਾਈ ਉਹਨੇ ਫਿਰ ਉਹ ਰੋਟੀ ਖਾ ਕੇ ਦੁਕਾਨ ਤੇ ਵਗ ਗਿਆ। ਉਹ ਜੱਟ ਭਾਈ ਆ ਗਿਆ, ਆ ਕੇ ਜੱਟ ਆਪਣਾ ਘਰੇ ਫੇਰ ਵੀ ਪੂਰੇ ਸਕੀਰੀ ਸਕੂਰੀ ਨਾਲ ਆਪਦੇ ਮਿਲਵਰਤ ਰੱਖਦੇ ਨੇ। ਤੇ ਇਹੀਆਂ ਹੀ ਆ ਭਾਈ ਇਹ ਕਹਾਣੀ ਆ, ਇਹ ਜਾਤ ਦਾ ਜਾਂ ਕੋਈ ਪਾਤ ਦਾ ਆਪਾਂ ਵਿੱਚ ਨਾਂ ਆ ਜਾਂਦਾ ਹੈ। ਇਹ ਐਵੇਂ ਕਿਸੇ ਨੂੰ ਗੁੱਸਾ ਗਿੱਲਾ ਲੱਗਦਾ ਭਾਈ ਮਾਫ ਕਰੇ, ਵੀ ਇਹ ਤਾਂ ਨਾਂ ਵਿੱਚ ਆ ਜਾਂਦੇ ਜਿਵੇਂ ਜਿਵੇਂ ਕਹਾਣੀਆਂ ਬਣੀਆਂ ਨੇ। ਧੰਨਵਾਦ ਭਾਈ ਚੈਨਲ ਵਾਲਿਆਂ ਦਾ, ਧੰਨਵਾਦ ਭਾਈ ਸੁਣਨ ਵਾਲਿਆਂ ਦਾ। ਜੇ ਕੋਈ ਗਲਤੀ ਸ਼ਲਤੀ ਹੋ ਗਈ ਤਾਂ ਭਾਈ ਮਾਫ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।